ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ ਇੱਕ ਅਲੱਗ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਅਲੱਗ ਵੀ ਨਹੀਂ ਕਹਿ ਸਕਦੇ ਵਿਸ਼ਾ, ਵਿਸ਼ਾ ਜੋ ਆਪਣਾ ਸੰਗਤ ਦਾ ਹੈ, ਪਰਮੇਸ਼ਰ ਦੇ ਨਾਮ ਦਾ ਹੈ, ਗੁਰਬਾਣੀ ਦਾ ਹੈ, ਉਹਦੇ ਨਾਲ ਹੀ ਸੰਬੰਧਿਤ ਹੈ, ਪਰ ਅਲੱਗ ਢੰਗ ਨਾਲ ਹੈ। ਸੰਗਤ ਜੀ, ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਦਾ ਯੁੱਗ ਹੈ ਅਤੇ ਇੱਕ ਤਰ੍ਹਾਂ ਦੀ ਦੌੜ ਲੱਗੀ ਹੋਈ ਹੈ ਹਰ ਇੱਕ ਦੇ ਵਿੱਚ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਦੇਈਏ ਜਾਂ ਗੁਰਬਾਣੀ ਬਾਰੇ ਦੱਸੀਏ ਜਾਂ ਅਸੀਂ ਮਤਲਬ ਕਿ ਮਤਲਬ ਕਿਸੇ ਤਰ੍ਹਾਂ ਦੇ ਵੀ ਅਸੀਂ ਵਿਚਾਰ ਜਿੱਦਾਂ ਪੇਸ਼ ਕਰਕੇ ਆਡੀਓ ਜਾਂ ਵੀਡੀਓ ਬਣਾਈਆਂ ਜਾ ਰਹੀਆਂ ਨੇ। ਅਤੇ ਕਈ ਦਫਾ ਇਸ ਤਰ੍ਹਾਂ ਹੁੰਦਾ ਹੈ ਕਿ ਸਾਡੇ ਲਈ ਇਹ ਚੋਣ ਕਰਨੀ ਮੁਸ਼ਕਿਲ ਹੋ ਜਾਂਦੀ ਹੈ ਕਿ ਕੌਣ ਸਹੀ ਹੈ, ਕੌਣ ਨਹੀਂ, ਜਾਂ ਕੌਣ ਕਿੰਨਾ ਸਹੀ ਹੈ। ਅਸੀਂ ਸਾਰੇ ਹੀ ਇਸ ਜਿਸ ਤਰ੍ਹਾਂ ਕਹੀਏ ਕਿ ਸ਼ੁਰੂਆਤ ਪਹਿਲੀ ਪੌੜੀ ਤੋਂ ਚੱਲਦੇ ਹਾਂ, ਜ਼ੀਰੋ ਤੋਂ ਸ਼ੁਰੂ ਹੁੰਦੇ ਹਾਂ ਅਤੇ ਸਾਡਾ ਜੋ ਹੈ ਇਹ ਅਧਿਆਤਮਿਕ ਜੀਵਨ ਦਾ ਸਫ਼ਰ, ਇਹ ਸਾਰਾ ਉਸ ਪਰਮੇਸ਼ਰ ਵੱਲੋਂ ਹੀ ਵਿਧੀ ਬਣਾਈ ਜਾਂਦੀ ਆ। ਹੁਣ ਅੱਜ ਦੇ ਦੌਰ ਦੇ ਵਿੱਚ ਨਾਮ ਸਿਮਰਨ ਬਾਰੇ, ਪਰਮੇਸ਼ਰ ਬਾਰੇ ਜਾਂ ਸਾਨੂੰ ਗੁਰਬਾਣੀ ਕਿਵੇਂ ਪੜ੍ਹਨੀ ਚਾਹੀਦੀ ਆ, ਪਾਠ ਕਿਹੜਾ ਕਰਨਾ ਚਾਹੀਦਾ, ਕਿਵੇਂ, ਕਦੋਂ, ਕਿੰਨੀ ਵਾਰ, ਕਿੰਨੀਆਂ ਮਾਲਾਂ, ਮਤਲਬ ਇਸ ਕਹਿ ਦਈਏ ਕਿ ਵਿਸ਼ੇ ਦੇ ਉੱਪਰ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ, ਬਹੁਤ ਜ਼ਿਆਦਾ ਵੀਡੀਓ ਆਡੀਓ ਆ ਰਹੀਆਂ ਹਨ। ਜਦੋਂ ਅਸੀਂ ਸ਼ੁਰੂਆਤ ਦੇ ਵਿੱਚ ਹੁੰਦੇ ਹਾਂ, ਜਦੋਂ ਅਸੀਂ ਕਹਿ ਦਈਏ ਕਿ ਅਸੀਂ ਹੁਣ ਪਹਿਲੀ ਕਲਾਸ ਤੋਂ ਸ਼ੁਰੂ ਕਰਦੇ ਹਾਂ, ਤਾਂ ਸਾਨੂੰ ਸਮਝਣਾ ਮੁਸ਼ਕਿਲ ਹੋ ਜਾਂਦਾ ਕਿ ਅਸੀਂ ਇੱਕ ਮਤਲਬ ਕੌਣ ਸਹੀ ਦੱਸ ਰਿਹਾ ਕਿ ਕੌਣ ਗਲਤ ਦੱਸ ਰਿਹਾ। ਇਸ ਤਰ੍ਹਾਂ ਹੀ ਦਾਸੀ ਵੀ ਇੱਕ ਸਮੇਂ ਪਹਿਲੀ ਪੌੜੀ ਤੋਂ ਪਰਮੇਸ਼ਰ ਜੀ ਸ਼ੁਰੂ ਕਰਵਾ ਰਹੇ ਸੀ। ਜਿਸ ਤਰ੍ਹਾਂ ਕਹਿ ਦਈਏ ਕਿ ਪੌੜੀ ਜਦੋਂ ਕਹਿ ਰਹੀ ਹੈ ਕਿ ਪੌੜੀ ਦੇ ਡੰਡੇ, ਜਿੱਦਾਂ ਕਹਿੰਦੇ ਨੇ ਕਿ ਜੋ ਗੁਰੂ ਹੈ, ਗੁਰੂ ਨੇ ਸਾਨੂੰ ਨਾਮ ਦੀ ਪੌੜੀ 'ਤੇ ਚੜ੍ਹ ਕੇ ਪਰਮੇਸ਼ਰ ਨਾਲ ਮਿਲਾਉਣਾ। ਇਸ ਨਾਮ ਦੀ ਪੌੜੀ ਬਾਰੇ ਹੀ ਦੁਨੀਆ ਵਿੱਚ ਬਹੁਤ ਵਿਚਾਰ ਆ ਰਹੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਉਪਦੇਸ਼ ਦਿੱਤੇ ਜਾ ਰਹੇ ਨੇ ਕਿ ਇਸ ਤਰ੍ਹਾਂ ਨਾਮ ਸਿਮਰਨ ਕਰਨਾ ਚਾਹੀਦਾ ਜਾਂ ਇੱਦਾਂ ਕਰਨਾ ਚਾਹੀਦਾ ਜਾਂ ਇਸ ਸ਼ਬਦ ਦਾ ਕਰਨਾ ਚਾਹੀਦਾ, ਮਤਲਬ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਜਦੋਂ ਅਸੀਂ ਇਸ ਰਸਤੇ 'ਤੇ ਸ਼ੁਰੂ ਕਰਦੇ ਹਾਂ ਤਾਂ ਸਾਡੇ ਲਈ ਇਹ ਸਮਝਣਾ ਕਿ ਕੌਣ ਠੀਕ ਕਹਿ ਰਿਹਾ, ਕੌਣ ਗਲਤ ਕਹਿ ਰਿਹਾ, ਅਸੰਭਵ ਹੁੰਦਾ। ਕਈ ਦਫਾ ਅਸੀਂ ਉਹ ਵੀ ਸੁਣਨਾ ਸ਼ੁਰੂ ਕਰ ਦਿੰਦੇ ਹਾਂ ਜੋ ਕਿ ਅਸਲ ਦੇ ਵਿੱਚ ਠੀਕ ਜਾਣਕਾਰੀ ਨਹੀਂ ਹੁੰਦੀ। ਦਾਸੀ ਇਹ ਕਹੇ ਕਿ ਦਾਸੀ ਨੂੰ ਹੀ ਜ਼ਿਆਦਾ ਪਤਾ ਜਾਂ ਜੋ ਕੁਛ ਦਾਸੀ ਆਪ ਨਾਲ ਗੱਲ ਕਰ ਰਹੀ ਹੈ ਉਹੀ ਠੀਕ ਕਰ ਰਹੀ ਹੈ, ਤਾਂ ਹੀ ਦੱਸ ਰਹੀ ਆ। ਇਹ ਬਿਲਕੁਲ ਆਪ ਜੀ ਸਾਰਿਆਂ ਦੇ ਅੱਗੇ ਹੱਥ ਬੇ ਜੋੜ ਕੇ ਬੇਨਤੀ ਕਰ ਰਹੀ ਹਾਂ ਕਿ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ ਹੈ ਮਨ ਦੇ ਵਿੱਚ ਕਿ ਤਾਂ ਆਪ ਦੇ ਨਾਲ ਇਹ ਗੱਲ ਸਾਂਝੀ ਕਰ ਰਹੀ ਹਾਂ, ਬਿਲਕੁਲ ਨਹੀਂ। ਸਿਰਫ ਇਸ ਕਰਕੇ ਕਿ ਇਸ ਰਸਤੇ ਚੋਂ ਦਾਸੀ ਵੀ ਲੰਘੀ ਹੈ। ਇਹ ਕਹਿ ਦੇਵਾਂ ਕਿ ਹੁਣ ਮੈਂ ਪਤਾ ਨਹੀਂ ਸਾਰੀਆਂ ਪੌੜੀਆਂ ਲੰਘ ਕੇ ਮੈਂ ਪਰਮੇਸ਼ਰ ਨੂੰ ਪਾ ਲਿਆ, ਦਾਸੀ ਇਹ ਦਾਅਵਾ ਨਹੀਂ ਕਰ ਰਹੀ। ਔਰ ਦਾਸੀ ਇਹ ਵੀ ਦਾਅਵਾ ਨਹੀਂ ਕਰ ਰਹੀ ਕਿ ਦਾਸੀ ਹੀ ਬਿਲਕੁਲ ਠੀਕ ਹੈ। ਇਸੇ ਕਰਕੇ ਆਪ ਜੀ ਜੋ ਵੀ ਇਹ ਸੁਣੋਗੇ ਵਿਚਾਰ, ਹੇਠਾਂ ਜਿੱਥੇ ਆਪਾਂ ਆਪਣੇ ਵਿਚਾਰ ਲਿਖਦੇ ਹਾਂ, ਕਮੈਂਟ ਲਿਖਦੇ ਹਾਂ, ਜ਼ਰੂਰ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਕਿ ਆਪ ਜੀ ਕਿਸ ਤਰ੍ਹਾਂ ਸਹਿਮਤ ਹੋ ਜਾਂ ਨਹੀਂ, ਜਾਂ ਕੀ ਗੱਲ ਹੈ। ਇੱਦਾਂ ਗੱਲ ਹੈ ਕਿ ਜਿਸ ਤਰ੍ਹਾਂ ਇੱਕ ਹੁੰਦਾ ਕਿ ਪੂਰਾ ਸਿਲੇਬਸ ਹੁੰਦਾ, ਫਿਰ ਕਈ ਦਫਾ ਆਪਾਂ ਕਹਿੰਦੇ ਹਾਂ ਕਿ ਪੂਰਾ ਸਿਲੇਬਸ ਤੇ ਸਾਡੇ ਲਈ ਪੜ੍ਹਨਾ ਔਖਾ ਹੈ। ਫਿਰ ਸਾਨੂੰ ਕੋਈ ਸਾਡਾ ਜਾਣਕਾਰ ਕਹਿੰਦਾ ਕਿ ਨਹੀਂ, ਮੇਰੇ ਕੋਲ ਤੇ ਉਹੀ ਉੱਤਰ ਨੇ ਪ੍ਰਸ਼ਨਾਂ ਦੇ ਜਿਹੜੇ ਪੇਪਰ 'ਚ ਆਉਣੇ ਨੇ। ਫਿਰ ਆਪਾਂ ਕਹਿੰਦੇ ਹਾਂ ਇਹ ਤੇ ਕਮਾਲ ਦੀ ਗੱਲ ਹੋ ਗਈ, ਸਾਨੂੰ ਪੂਰਾ ਸਿਲੇਬਸ ਪੜ੍ਹਨ ਦੀ ਲੋੜ ਨਹੀਂ ਗੀ, ਸਾਨੂੰ ਜਾਂ ਹੋਰ ਚੀਜ਼ਾਂ ਪੜ੍ਹਨ ਦੀ ਲੋੜ ਨਹੀਂ ਗੀ ਜਿਹੜੀਆਂ ਸਾਨੂੰ ਨਹੀਂ ਚਾਹੀਦੀਆਂ, ਸਾਨੂੰ ਤੇ ਉਹੀ ਪ੍ਰਸ਼ਨ ਤੇ ਉੱਤਰ ਮਿਲ ਰਹੇ ਨੇ ਜਿਨ੍ਹਾਂ ਨੇ ਸਾਨੂੰ ਪਾਸ ਕਰਵਾ ਦੇਣਾ। ਫਿਰ ਅਸੀਂ ਉਹੀ ਪੜ੍ਹਾਂਗੇ ਨਾ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹੋਵਾਂਗੇ, ਆਪਣੇ ਸੰਗੀ ਜਨ ਦੇ, ਆਪਣੇ ਦੋਸਤ ਮਿੱਤਰ ਦੇ, ਸਹੇਲੀ ਦੇ, ਕਿ ਸਾਨੂੰ ਤੇ ਬੜਾ ਸੌਖਾ ਰਸਤਾ ਮਿਲ ਗਿਆ ਨਾ। ਤੇ ਇਸ ਤਰ੍ਹਾਂ ਹੀ ਸੰਗਤ ਜੀ, ਦਾਸੀ ਇਹਦੇ ਵਿੱਚੋਂ ਲੰਘੀ ਹੈ। ਜਦੋਂ ਪਰਮੇਸ਼ਰ ਜੀ ਨੇ ਦਾਸੀ ਦਾ ਸਫ਼ਰ ਸ਼ੁਰੂ ਕਰਵਾਇਆ, ਦਾਸੀ ਨੇ ਵੀ ਬਹੁਤ ਸੁਣਿਆ, ਮਸਕੀਨ ਜੀ ਨੂੰ ਬਹੁਤ ਸੁਣਿਆ। ਉਹਦੇ ਤੋਂ ਇਲਾਵਾ ਹੋਰ ਵੀ ਇਸ ਤਰ੍ਹਾਂ ਦੇ ਕੋਈ, ਜਿਸ ਤਰ੍ਹਾਂ ਕੋਈ ਗੁਰਬਾਣੀ ਵਿਚਾਰ ਦੇ ਚੈਨਲ ਨੇ ਜਾਂ ਕਿਤਾਬਾਂ ਪੜ੍ਹੀਆਂ ਭਾਈ ਰਘਵੀਰ ਸਿੰਘ ਹੋਣਾਂ ਦੀਆਂ, ਭਾਈ ਵੀਰ ਸਿੰਘ ਜੀ ਨੂੰ ਸੁਣਿਆ, ਮਤਲਬ ਬਹੁਤ ਸੁਣੀਆਂ ਨੇ। ਹੁਣ ਜਦੋਂ ਪਰਮੇਸ਼ਰ ਜੀ ਨੇ ਥੋੜ੍ਹਾ ਮਨ ਨੂੰ ਸਮਝਣ ਦੀ ਥੋੜ੍ਹੀ ਜਿਹੀ ਦੱਸ ਮਤਲਬ ਮੱਤ ਦੇ ਦਿੱਤੀ ਆ ਕਿ ਇਹ ਸੁਣਨ ਦੇ ਨਾਲ ਗੱਲ ਬਣਨੀ ਆ, ਇਹ ਅੱਜ ਆਪ ਜੀ ਨਾਲ ਸਾਂਝਾ ਪਾਉਣਾ ਚਾਹੁੰਦੀ ਹੈ ਕਿ ਆਪ ਜੀ, ਮੈਂ ਇਹ ਨਹੀਂ ਕਹਿੰਦੀ ਕਿ ਮੈਨੂੰ ਹੀ ਪਤਾ ਕੌਣ ਠੀਕ ਕਹਿ ਰਿਹਾ, ਆਪ ਜੀ ਨੂੰ ਨਹੀਂ, ਬਿਲਕੁਲ ਨਹੀਂ, ਪਰ ਜਿਨ੍ਹਾਂ ਨੂੰ ਸੁਣਿਆ ਕੁਛ ਪਰਮੇਸ਼ਰ ਜੀ ਨੇ ਥੋੜ੍ਹੀ ਮੱਤ ਬਦਲੀ ਆ, ਇਸ ਕਰਕੇ ਆਪ ਨਾਲ ਸਾਂਝ ਪਾਉਣੀ ਚਾਹੁੰਦੀ ਹਾਂ ਕਿ ਜੇ ਆਪ ਜੀ ਇਹਨਾਂ ਨੂੰ ਸੁਣੋ, ਇਹਨਾਂ ਨੂੰ ਸੁਣਿਆ ਆਪ ਜੀ ਨੂੰ ਸਮਝ ਲੱਗੇਗੀ। ਵਕਤ ਲੱਗਣਾ, ਕਿਉਂਕਿ ਜਦੋਂ ਅਸੀਂ ਪਹਿਲੀ ਕਲਾਸ ਵਿੱਚ ਹਾਂ ਸਾਨੂੰ ਸੱਤਵੀਂ ਅੱਠਵੀਂ ਦਾ ਸਿਲੇਬਸ ਸਮਝਣਾ ਔਖਾ ਹੈ, ਪਰ ਅਸੀਂ ਪਹੁੰਚਣਾ ਤਾਂ ਉੱਥੇ ਹੈ ਨਾ। ਔਰ ਦੂਸਰੀ ਗੱਲ ਆ, ਜਿਹੜੀ ਸੰਸਾਰਿਕ ਪੜ੍ਹਾਈ ਆ ਅਤੇ ਜਿਹੜੀ ਇਹ ਅਧਿਆਤਮਿਕ ਪੜ੍ਹਾਈ ਆ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੀ ਸੰਸਾਰਕ ਪੜ੍ਹਾਈ ਆ ਉਹ ਪਹਿਲੀ ਤੋਂ ਬਾਅਦ ਦੂਜੀ ਕਲਾਸ, ਤੀਜੀ ਕਲਾਸ, ਚੌਥੀ ਕਲਾਸ ਇੱਦਾਂ ਚੱਲਦੀ ਆ, ਪਰ ਜਿਹੜੀ ਅਧਿਆਤਮਿਕ ਪੜ੍ਹਾਈ ਆ ਇਹ ਪਰਮੇਸ਼ਰ ਨੇ ਪਤਾ ਨਹੀਂ ਕਿਹੜੇ ਵੇਲੇ ਪਹਿਲੀ ਚੌ ਪੌੜੀ ਤੋਂ ਚੁੱਕ ਕੇ ਅਠੱਤੀਵੀਂ ਪੌੜੀ 'ਤੇ ਲੈ ਜਾਣਾ। ਇਹ ਇਸ ਤਰ੍ਹਾਂ ਨਹੀਂ ਕਿ ਵੀ ਇੱਕ ਦੋ ਤਿੰਨ ਚਾਰ ਕਰਕੇ ਹੀ ਲੰਘਣਾ, ਪਤਾ ਨਹੀਂ ਪਹਿਲੀ ਤੋਂ ਦਸਵੀਂ, ਫਿਰ ਵੀਹਵੀਂ, ਫਿਰ ਤੀਹਵੀਂ, ਇੱਦਾਂ ਕਰ ਦੇਣਾ। ਇਹ ਤੇ ਉਹਦੇ ਕਰ ਕੋਈ ਘਾਟਾ ਨਹੀਂ ਗਾ। ਜੋ ਜੋ ਵੀਰਾਂ ਦੇ ਵਿਚਾਰ ਸੁਣਨ ਦੇ ਲਈ ਆਪ ਜੀ ਨਾਲ ਅੱਜ ਬੇਨਤੀ ਕਰ ਰਹੀ ਹਾਂ, ਕੋਸ਼ਿਸ਼ ਹੋਊਗੀ ਕਿ ਉਹਨਾਂ ਦੇ ਮੈਂ ਇੱਕ ਇੱਕ ਲਿੰਕ ਕਮੈਂਟ ਸੈਕਸ਼ਨ ਵਿੱਚ ਵੀ ਪਾ ਦੇਵਾਂਗੀ ਤਾਂ ਕਿ ਆਪ ਜੀ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਉਹਨਾਂ ਦੇ ਚੈਨਲ ਸੁਣੋ। ਇਹ ਨਹੀਂ ਕਹਿੰਦੀ ਕਿ ਉਹਨਾਂ ਦੇ ਚੈਨਲ 'ਤੇ ਸਾਰੀਆਂ ਹੀ ਵੀਡੀਓ ਜਾਂ ਆਡੀਓ ਦੇ ਵਿੱਚ ਉਹ ਵਿਚਾਰ ਨੇ ਜੋ ਸਾਡਾ ਮਾਰਗਦਰਸ਼ਨ ਕਰ ਰਹੀਆਂ ਨੇ, ਪਰ ਉਹਨਾਂ ਵਿੱਚੋਂ ਜੇ ਅਸੀਂ ਸੁਣਨਾ ਚਾਹੁੰਦੇ ਹਾਂ ਕਿ ਨਾਮ ਸਿਮਰਨ ਬਾਰੇ ਜਾਂ ਅਧਿਆਤਮ ਬਾਰੇ ਹੋਰ ਕੋਈ ਗੱਲ, ਸਾਨੂੰ ਉਹਨਾਂ ਦੇ ਸਿਰਲੇਖ ਤੋਂ ਪਤਾ ਲੱਗ ਜਾਂਦਾ। ਕਈ ਦਫਾ ਮਤਲਬ ਜ਼ਿਆਦਾ ਵੀ ਜਿਹੜੇ ਵੀਰ ਭੈਣ ਚੈਨਲ ਚਲਾ ਰਹੇ ਚਲਾ ਰਹੇ ਨੇ, ਜ਼ਿਆਦਾ ਵੀ ਪਾ ਦਿੰਦੇ ਨੇ, ਜਿਸ ਤਰ੍ਹਾਂ ਕਿ ਤਕਰੀਬਨ ਸਾਰੇ ਬਹੁਤ ਇਹੀ ਚੱਲ ਰਿਹਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਪਾਈਏ, ਸਾਡੇ ਚੈਨਲ ਨੂੰ ਜ਼ਿਆਦਾ ਲੋਕ ਸਬਸਕ੍ਰਾਈਬ ਕਰਨ, ਸਾਨੂੰ ਜ਼ਿਆਦਾ ਵਿਊਜ਼ ਮਿਲਣ, ਲਾਈਕਸ ਮਿਲਣ। ਇਹ ਥੋੜ੍ਹਾ ਆਪ ਨੇ ਦੇਖ ਲੈਣਾ ਹੈ, ਪਰ ਜੋ ਪੰਜਾਹ ਸੱਠ ਪਰਸੈਂਟ ਹੈ ਕਿ ਉਹਨਾਂ ਦੇ ਵਿੱਚੋਂ ਸਾਨੂੰ ਜਿਸ ਚੀਜ਼ ਦੀ ਲੋੜ ਹੈ ਉਹ ਲੱਭ ਜਾਂਦੀਆਂ ਨੇ। ਮੋਟਾ ਮੋਟਾ ਕਰਕੇ ਆਪ ਦੇ ਨਾਲ ਨਾਮ ਵੀ ਸਾਂਝੇ ਕਰ ਦਿੰਦੀ ਹਾਂ।
ਇੱਕ ਗੁਰਬਾਣੀ ਵਿਚਾਰ ਚੈਨਲ ਹੈ, ਉਹਦੇ ਵਿੱਚ ਤਿੰਨ ਭਾਈ ਵੀਰ ਸਿੰਘ ਜੀ, ਬਾਊ ਜੀ ਤੇ ਪ੍ਰੋਫੈਸਰ ਪੂਰਨ ਸਿੰਘ ਜੀ ਦੇ ਵਿਚਾਰ ਪਾਏ ਜਾ ਰਹੇ ਨੇ। ਪ੍ਰੋਫੈਸਰ ਪੂਰਨ ਸਿੰਘ ਜੀ ਦੇ ਵਿਚਾਰ ਸਮਝਣੇ ਥੋੜ੍ਹੇ ਮੁਸ਼ਕਿਲ ਨੇ। ਅਗਰ ਆਪ ਜੀ ਬਾਊ ਜੀ ਦੀਆਂ ਜ਼ਿਆਦਾ ਆਡੀਓ ਨੇ, ਪਰ ਕਿਉਂਕਿ ਬਹੁਤ ਪੁਰਾਣੇ ਸਮੇਂ ਤੋਂ ਉਹ ਰਿਕਾਰਡ ਹੋਈਆਂ ਨੇ, ਉਹ ਸੁਣਨੀਆਂ ਥੋੜ੍ਹੀਆਂ ਮੁਸ਼ਕਿਲ ਨੇ, ਪਰ ਜਿਸ ਦੇ ਵਿੱਚ ਜਿਹੜਾ ਮਜ਼ਮੂਨ ਹੈ ਬਹੁਤ ਜ਼ਿਆਦਾ ਭਾਰੀ ਹੈ, ਸਾਡੇ ਫਾਇਦੇ ਲਈ ਹੈ, ਉਹਨੂੰ ਔਖੇ ਹੋ ਕੇ ਵੀ ਸੁਣਿਆ ਜਾ ਸਕਦਾ ਤਾਂ ਕਿ ਸਾਡੇ ਗੱਲ ਸਮਝ ਪੈ ਜਾਏ। ਤੇ ਜੋ ਭਾਈ ਵੀਰ ਸਿੰਘ ਜੀ ਦਾ ਹੈ, ਉਹ ਬੜਾ ਸਾਫ਼ ਲਫ਼ਜ਼ਾਂ ਦੇ ਵਿੱਚ ਵੀਰ ਜੀ ਸੁਣਾ ਰਹੇ ਨੇ, ਜਿਨ੍ਹਾਂ ਦਾ ਉਹ ਚੈਨਲ ਹੈ। ਉਹਦੇ ਵਿੱਚ ਬਹੁਤ ਸਾਨੂੰ ਸਾਡੇ ਜੋ ਮਾਰਗਦਰਸ਼ਨ ਹੈ ਬਹੁਤ ਚੰਗੀ ਤਰ੍ਹਾਂ ਹੋ ਰਿਹਾ ਹੈ। ਇੱਕ ਜੋ ਹੈ ਬੇਸਿਕਸ ਆਫ ਸਿੱਖੀ, ਇੰਗਲੈਂਡ ਦਾ ਚੈਨਲ ਹੈ ਇਹ। ਇਹ ਵੀਰ ਜੁਗਰਾਜ ਸਿੰਘ ਜੀ ਹੋਣਾਂ ਨੇ ਚਲਾਇਆ ਸੀ, ਤਾਂ ਇਹ ਉਹਨਾਂ ਦਾ ਹੈ। ਇਹ ਆਪ ਜਿਹੜੇ ਹੁਣ ਆਪ ਜੀ ਜਾਣਦੇ ਹੋ ਕਿ ਉਹ ਸਾਡੇ ਵਿੱਚ ਪੰਜ ਭੌਤਿਕ ਸਰੀਰ ਦੀ ਤਰ੍ਹਾਂ ਨਹੀਂ ਹੈਗੇ, ਪਰ ਉਹ ਆਪਣੇ ਸ਼ਬਦਾਂ ਰਾਹੀਂ, ਉਪਦੇਸ਼ ਰਾਹੀਂ ਸਾਡੇ ਵਿੱਚ ਸਦਾ ਰਹਿਣਗੇ। ਤਾਂ ਭਾਈ ਜੁਗਰਾਜ ਸਿੰਘ ਦੇ ਜਿਹੜੇ ਹੈਗੀਆਂ ਨੇ ਉਹਨਾਂ ਦੇ ਗੁਰੂ ਬਾਰੇ, ਨਾਮ ਬਾਰੇ, ਬਾਣੀ ਬਾਰੇ, ਆਪ ਉਹਨਾਂ ਦੇ ਵਿਚਾਰ ਜ਼ਰੂਰ ਸੁਣੋ। ਦੂਸਰੀ ਗੱਲ ਇਹ ਹੁੰਦੀ ਆ ਕਿ ਜਿਸ ਨੇ ਉਸ ਉਪਦੇਸ਼ ਨੂੰ ਕਮਾਇਆ ਹੈ, ਜਦੋਂ ਉਹ ਸਾਨੂੰ ਦੱਸਦੇ ਨੇ, ਉਹਨਾਂ ਦੇ ਦੱਸਣ ਵਿੱਚ ਜਾਂ ਕੋਈ ਕਿਸੇ ਦੀ ਕਿਤਾਬ ਲੈ ਕੇ ਪੜ੍ਹ ਕੇ ਸੁਣਾ ਰਿਹਾ, ਉਹਨਾਂ ਦੇ ਦੱਸਣ ਦੇ ਵਿੱਚ ਬੜਾ ਫਰਕ ਹੈ। ਇੱਦਾਂ ਹੈ ਕਿ ਜੇ ਤੇ ਕੋਈ ਉਹਨਾਂ ਦੀ ਸਾਨੂੰ ਦੱਸ ਕੇ ਕਹਿ ਰਿਹਾ ਕਿ ਇਹ ਭਾਈ ਵੀਰ ਸਿੰਘ ਜੀ ਦੀ ਚਿੱਠੀ ਹੈ ਜਾਂ ਉਹਨਾਂ ਦੀ ਕਿਤਾਬ ਦੇ ਵਿਚਾਰ ਨੇ, ਉਹ ਅਲੱਗ ਗੱਲ ਹੈ, ਸਾਨੂੰ ਪਤਾ ਹੈ ਕਿ ਉਹਨਾਂ ਵੱਲੋਂ ਸੁਣਾ ਰਹੇ ਨੇ। ਪਰ ਜਿੱਥੇ ਦੱਸਿਆ ਵੀ ਨਹੀਂ ਜਾ ਰਿਹਾ ਕਿ ਅਸੀਂ ਕਿਸੇ ਦੇ ਵਿਚਾਰ ਸੁਣਾ ਰਹੇ ਹਾਂ, ਉਹਨਾਂ ਵਿਚਾਰਾਂ ਨੂੰ ਆਪਣੇ ਬਣਾ ਕੇ ਜਾਂ ਥੋੜ੍ਹਾ ਤੋੜ ਫੋੜ ਕੇ ਚਲ ਸੁਣਾਇਆ ਜਾ ਰਿਹਾ, ਉਹ ਅਲੱਗ ਗੱਲ ਆ। ਉਸ ਜੀਵ ਦੇ ਜਿਹਨੇ ਉਸ ਉਪਦੇਸ਼ ਨੂੰ ਕਮਾਇਆ ਹੈ, ਜਿਹਨੂੰ ਸੋਝੀ ਹੋਈ ਹੈ, ਜਦੋਂ ਅਸੀਂ ਉਹਦੇ ਵਿਚਾਰ ਸੁਣਦੇ ਹਾਂ ਜਾਂ ਕਿਸੇ ਦੂਸਰੇ ਦੇ ਜਿਹਨੂੰ ਅਜੇ ਪਰਮੇਸ਼ਰ ਜੀ ਵੱਲੋਂ ਇਹ ਰਹਿਮਤ ਨਹੀਂ ਹੋਈ, ਉਹ ਸੁਣ ਰਹੇ ਹਾਂ, ਉਹਦੇ ਵਿੱਚ ਬਹੁਤ ਅੰਤਰ ਹੈ। ਆਪਾਂ ਕਹਿੰਦੇ ਹਾਂ ਨਾ ਕਿ ਹਰ ਇੱਕ ਜੀਵ ਦਾ ਆਪਣਾ ਔਰਾ ਹੁੰਦਾ ਹੈ, ਫਿਰ ਉਸ ਔਰੇ ਦਾ ਸਾਡੇ 'ਤੇ ਵੀ ਫਰਕ ਪੈਂਦਾ ਹੈ।
ਤੀਸਰਾ ਆਪ ਜੀ ਨੂੰ ਕਹੂੰਗੀ ਕਿ ਜੋ ਬਾਬਾ ਬਹਾਦਰ ਸਿੰਘ ਜੀ ਦੇ ਹੈ, ਉਹਨਾਂ ਦਾ ਮੈਨੂੰ ਚੈਨਲ ਦਾ ਨਾਂ ਨਹੀਂ ਯਾਦ ਆ ਰਿਹਾ, ਉਹ ਉਹਨਾਂ ਦੇ ਬਲੌਗ ਹੈਗੇ ਨੇ। ਥੋੜ੍ਹੇ ਥੋੜ੍ਹੇ ਜਦੋਂ ਸੰਗਤ ਉਹਨਾਂ ਨੂੰ ਮਿਲਣ ਆਉਂਦੀ ਸੀ ਤਾਂ ਉਹ ਆਪਣੇ ਮੁਖ ਤੋਂ ਉਹਨਾਂ ਦੇ ਨਾਲ ਜੋ ਗੱਲਾਂ ਕਰਦੇ ਨੇ, ਉਚਾਰਦੇ ਨੇ ਗੁਰਬਾਣੀ ਦੀਆਂ ਜਾਂ ਗੁਰਬਾਣੀ ਨੂੰ ਸਮਝਣ ਦੀਆਂ, ਉਹ ਵੀ ਸਾਡਾ ਮਾਰਗਦਰਸ਼ਨ ਕਰਦੀਆਂ ਨੇ। ਜਿੱਥੋਂ ਵੀ ਸਾਡਾ ਮਾਰਗਦਰਸ਼ਨ ਹੁੰਦਾ ਹੈ, ਸਾਡਾ ਜੋ ਉਪ ਸਾਡਾ ਜੋ ਮੇਨ ਮਕਸਦ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ, ਕਿਸੇ ਸਰੀਰਕ ਗੁਰੂ ਦੇ ਨਹੀਂ, ਕਿਸੇ ਦੇਹਧਾਰੀ ਗੁਰੂ ਦੇ ਨਹੀਂ, ਜਾਂ ਕਿਸੇ ਨੂੰ ਅਸੀਂ ਆਪਣਾ ਦੇਹਧਾਰੀ ਨੂੰ ਕਿਸੇ ਨੂੰ ਗੁਰੂ ਨਹੀਂ ਮੰਨ ਲੈਣਾ। ਜੋ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ ਬਾਰੇ ਦੱਸ ਰਹੇ ਨੇ, ਲੜ ਲਾ ਰਹੇ ਨੇ, ਅਸੀਂ ਉਹ ਗੱਲ ਸਿੱਖਣੀ ਹੈ। ਬਾਕੀ ਜੋ ਨਾਮ ਸਿਮਰਨ ਬਾਰੇ ਹੈ ਕਿ ਨਾਮ ਅਸੀਂ ਕਿਸ ਤਰ੍ਹਾਂ ਸਿਮਰਨਾ ਹੈ, ਇਹ ਆਪ ਜੀ ਜ਼ਰੂਰ ਸੰਤ ਮਸਕੀਨ ਜੀ ਦੀ ਇੱਕ ਵਾਰ ਪਾਵਾਂਗੇ ਕਿ ਨਾਮ ਕਿਸ ਤਰ੍ਹਾਂ ਸਿਮਰਨਾ ਹੈ ਬਾਏ ਸੰਤ ਮਸਕੀਨ ਜੀ, ਤਾਂ ਉਹ ਨਿਕਲ ਆਊਗਾ। ਉਹ ਤੋਂ ਬਾਅਦ ਉਹਦੇ ਨਾਲ ਜਿਹੜੀਆਂ ਰਿਲੇਟਡ ਆਡੀਓ ਜਾਂ ਵੀਡੀਓ ਨੇ, ਆਪ ਜੀ ਜਾਣਦੇ ਹੋ ਕਿ ਉਸ ਚੈਨਲ ਦੀਆਂ ਫਿਰ ਸਾਨੂੰ ਵਾਰ-ਵਾਰ ਆਉਂਦੀਆਂ ਰਹਿੰਦੀਆਂ ਨੇ ਅੱਗੇ, ਫਿਰ ਉਹਦੇ ਚੋਂ ਅਸੀਂ ਚੂਜ਼ ਕਰ ਸਕਦੇ ਹਾਂ, ਕਿਉਂਕਿ ਸੰਤ ਮਸਕੀਨ ਜੀ ਦੇ ਅਲੱਗ-ਅਲੱਗ ਸਮੇਂ 'ਤੇ ਅਲੱਗ-ਅਲੱਗ ਨਾਮ ਸਿਮਰਨ ਬਾਰੇ ਕਾਫੀ ਜ਼ਿਆਦਾ ਉਹਨਾਂ ਨੇ ਗੁਰਬਾਣੀ ਦੇ ਆਧਾਰ 'ਤੇ ਇਹਦੇ ਬਾਰੇ ਬਹੁਤ ਵਿਸਥਾਰ ਨਾਲ ਦੱਸਿਆ ਹੈ ਔਰ ਚੰਗੇ ਤਰੀਕੇ ਨਾਲ ਸਮਝਾਇਆ ਹੈ। ਬਾਕੀ ਸਾਡੇ ਸਾਰਿਆਂ ਦੇ ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ ਹੈ ਕਿ ਜਦੋਂ ਉਸ ਦਾਤੇ ਨੇ ਸਾਡੇ 'ਤੇ ਰਹਿਮਤ ਕਰ ਦੇਣੀ ਹੈ। ਜਿਸ ਤਰ੍ਹਾਂ ਦੂਸਰੀ ਗੱਲ ਆਪ ਜੀ ਸਭ ਜਾਣਦੇ ਹੋ ਕਿ ਜਦੋਂ ਸਾਨੂੰ ਇਹ ਨਾਮ ਦੀ ਦਾਤ ਮਿਲਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੰਜਾਂ ਪਿਆਰਿਆਂ ਦੇ ਦੇ ਕੋਲੋਂ ਉਹ ਨਾਮ ਦੀ ਦਾਤ ਮਿਲ ਰਹੀ ਹੁੰਦੀ ਹੈ, ਉੱਥੋਂ ਜਾਗ ਲੱਗਦੀ ਹੈ। ਫਿਰ ਉਸੇ ਜਾਗ ਤੋਂ ਫਿਰ ਜਿੱਦਾਂ ਸ਼ੁਰੂਆਤ ਹੁੰਦੀ ਹੈ। ਇਹ ਉਹ ਹੈ ਨਾਮ ਦੀ ਦਾਤ ਮਿਲਣੀ, ਫਿਰ ਹੈ ਨਾਮ ਦੀ ਕਮਾਈ ਹੋ ਜਾਣੀ। ਹਾਂਜੀ ਸੰਗਤ ਜੀ, ਮਤਲਬ ਜੇ ਕਿਸੇ ਹੋਰ ਵੀਰ ਭੈਣ ਦਾ ਕੋਈ ਮੈਨੂੰ ਲੱਗਿਆ ਕਿ ਉਹ ਸਾਨੂੰ ਸੁਣਨਾ ਚਾਹੀਦਾ, ਬਹੁਤ ਜ਼ਿਆਦਾ ਵਾਰ ਮਨ ਦੇ ਵਿੱਚ ਆਉਂਦਾ ਹੈ ਕਿ ਕਿਸ ਤਰ੍ਹਾਂ ਅਲੱਗ-ਅਲੱਗ ਵਿਚਾਰ ਦੁਨੀਆ ਦੇ ਵਿੱਚ ਪੇਸ਼ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਅਸੀਂ ਗੁੰਮਰਾਹ ਹੋ ਰਹੇ ਹਾਂ, ਕਿਸ ਤਰ੍ਹਾਂ ਸਾਨੂੰ ਸੱਚਾਈ ਦਾ ਪਤਾ ਨਹੀਂ ਹੈ ਕਿ ਸੱਚੀ ਕਹਾਣੀ ਕੀ ਹੈ।
ਆਪ ਜੀ ਇਸ ਗੱਲ ਤੇ ਜ਼ਰੂਰ ਗੌਰ ਕਰਨੀ, ਪਰਮੇਸ਼ਰ ਜੀ ਜ਼ਰੂਰ ਭਲੀ ਕਰਨਗੇ। ਹਾਂਜੀ ਸੰਗਤ ਜੀ, ਬੋਲਦਿਆਂ ਕੋਈ ਗੱਲ ਆਪ ਦੇ ਦਿਲ ਨੂੰ ਚੰਗੀ ਨਾ ਲੱਗੀ ਹੋਏ, ਠੇਸ ਲੱਗੀ ਹੋਏ, ਕੋਈ ਗਲਤ ਕਿਹਾ ਗਿਆ ਹੋਵੇ ਤਾਂ ਦਾਸੀ ਦੋਨੋਂ ਹੱਥਾਂ ਦੇ ਨਾਲ ਆਪ ਤੋਂ ਮਾਫੀ ਮੰਗਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।